ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪਣੀ ਇਸ ਨਵੀਂ ਵੀਡੀਓ 'ਚ। ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਅੱਜ ਇੱਕ ਵਾਰ ਫਿਰ ਤੋਂ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਮਸ਼ੀਨਰੀਆਂ ਦੀ ਕਰਦੇ ਹਾਂ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜੋ, ਚਾਹੇ ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ। ਹੁਣ ਆਪਾਂ ਗੱਲ ਕਰਦੇ ਹਾਂ, ਪਹਿਲੀ ਗੱਡੀ ਆਪਾਂ ਵਰਨਾ ਲੈ ਕੇ ਪਹੁੰਚੇ ਹਾਂ। 2010 ਮਾਡਲ ਗੱਡੀ ਹੈ ਤੇ ਡੀਜ਼ਲ ਤੇ ਗੱਡੀ ਹੈ, NOC ਮਿਲ ਜੂਗੀ, 26 ਤੱਕ ਪਾਸਿੰਗ ਹੈ, ਕੰਡੀਸ਼ਨ ਆਲ ਓਕੇ ਹੈ, 1,40,000 ਰੁਪਿਆ ਡਿਮਾਂਡ ਹੈ ਜੀ। ਰੇਟ ਮਾਲਕ ਨੇ ਫਿਕਸ ਨਹੀਂ ਲਾਇਆ, ਰੇਟ ਮੌਕੇ ਤੇ ਲੈਸ ਵੈਸ ਹੋ ਜਾਊਗਾ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਵੀ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਕੰਡੀਸ਼ਨ ਵਧੀਆ ਹੈ, ਅੱਗੇ ਪਿੱਛੇ ਉੱਪਰ ਨੀਚੇ ਤੋਂ ਸਾਰੇ ਕਿਤੋਂ ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ। ਟਾਇਰਾਂ 'ਚ ਅਲਾਈ ਲੱਗੇ ਹੋਏ ਆ ਤੇ ਗੱਡੀ ਹਰਿਆਣਾ ਨੰਬਰ ਹੈ ਜੀ। ਅੰਦਰੋਂ ਬਹੁਤ ਵਧੀਆ ਪਈ ਆ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ ਤੇ 140 ਮੰਗ ਹੈ, ਲੈਸ ਹੋ ਜਾਊਗਾ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ। ਨੰਬਰ ਹੈ 99681 59197। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਮਸ਼ੀਨਰੀ ਦੀ। ਸੈਕਿੰਡ ਆਪਣੇ ਕੋਲੇ ਸਵਿਫਟ ਗੱਡੀ ਮਾਲਕ ਨੇ ਭੇਜੀ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਇਹਨਾਂ ਨੇ ਟਾਇਰਾਂ ਦੇ ਵਿੱਚ ਅਲਾਈ ਬਹੁਤ ਸੋਹਣੇ ਪਵਾਏ ਹੋਏ ਨੇ। ਰੇਟ ਹੈ 1,65,000 ਰੁਪਿਆ। 2006 ਮਾਡਲ ਗੱਡੀ ਹੈ। ਗੱਡੀ ਖੜੀ ਹੈ ਜੈਤੋ ਏਰੀਆ 'ਚ। ਬੈਟਰੀ ਨਵੀਂ ਹੈ, ਅਲਾਈ ਨਵੇਂ ਲੱਗੇ ਨੇ ਤੇ ਟਾਇਰ ਵੀ ਨਵੇਂ ਨੇ ਜੀ। ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਵਧੀਆ ਮਾਲਕ ਨੇ ਰੱਖੀ ਹੋਈ ਹੈ ਗੱਡੀ, ਘਰ ਦੀ ਗੱਡੀ ਆ, ਪਰਸਨਲ ਵਧੀਆ ਚਲਾਈ ਹੋਈ ਹੈ ਤੇ ਗੱਡੀ ਦਾ ਨੰਬਰ ਦਿੱਲੀ ਹੈ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। 6 ਮਾਡਲ ਹੈ ਤੇ ਜੈਤੋ ਖੜੀ ਹੈ ਮਾਲਕ ਦੇ ਘਰੇ, ਜਾ ਕੇ ਦੇਖ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, 99699 04747, ਆਹ ਮਾਲਕ ਦਾ ਨੰਬਰ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਆ ਬਹੁਤ ਸਸਤੀ, ਮਾਰੂਤੀ 800 ਜੀ। ਟਾਇਰ ਆਪਾਂ ਨੂੰ ਅੱਧੇ ਤੋਂ ਵੱਧ ਮਿਲ ਜਾਣਗੇ, ਏਸੀ ਹੀਟਰ ਓਕੇ ਆ, 43,000 ਰੁਪਏ ਡਿਮਾਂਡ ਹੈ। ਰਾਮਪੁਰਾ ਫੂਲ ਇਹਨਾਂ ਦਾ ਏਰੀਆ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, A1 condition ਵਧੀਆ ਮਿਲ ਜੂਗੀ ਆਪਾਂ ਨੂੰ। ਟਾਇਰ ਵੀ ਵਧੀਆ ਨੇ, ਬਾਕੀ ਗੱਡੀ ਦੀ ਬਾਡੀ ਲਾਈਨ ਵੀ ਵਧੀਆ ਪਈ ਹੈ, ਨੁਕਸ ਵੀ ਕੋਈ ਨਹੀਂ, ਇੰਜਣ ਗੇਅਰ ਬਹੁਤ ਵਧੀਆ, ਸਰਵਿਸ ਸੁਰਵਿਸ ਮਾਲਕ ਨੇ ਦੱਸਿਆ ਵੀ ਸਾਰੀ ਕਰਵਾ ਰੱਖੀ ਹੈ।
ਤੇ ਮਾਲਕ ਦੇ ਘਰੇ ਗੱਡੀ ਆਪ ਨੂੰ ਮਿਲ ਜੂਗੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, 43,000 ਡਿਮਾਂਡ ਹੈ। ਨੰਬਰ ਨੋਟ ਕਰ ਲਓ, 9855409695, ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ, ਗੱਡੀਆਂ ਤੁਹਾਨੂੰ ਸਾਰੀਆਂ ਮਿਲ ਗਈਆਂ ਹੋਣਗੀਆਂ ਤੇ ਗੱਡੀਆਂ ਦੀ ਕੰਡੀਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਰੇਟ ਕਿਵੇਂ ਦੇ ਲੱਗੇ ਜ਼ਰੂਰ ਦੱਸਿਓ। ਤੇ ਕੋਈ ਵੀ ਗੱਡੀ ਖਰੀਦਣੀ ਹੋਵੇ ਆਪਾਂ ਮਾਲਕ ਦਾ ਸਿੱਧਾ ਨੰਬਰ ਸਕਰੀਨ ਤੇ ਦੇਤਾ ਸੀਗਾ, ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਬਾਕੀ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਤੇ ਬਸ ਅੱਜ ਲਈ ਇੰਨਾ ਜੀ। ਬਾਕੀ ਕਿਸੇ ਨੇ ਜੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਝ ਨਹੀਂ ਹੁੰਦਾ ਜੀ, ਆਪਣੇ ਕੋਲੇ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਕਮੈਂਟ ਕਰਕੇ ਵੀ ਮੈਨੂੰ ਜ਼ਰੂਰ ਦੱਸਿਓ ਜੀ।